ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਅੱਜ ਮਨ ਕੀ ਬਾਤ ਪ੍ਰੋਗਰਾਮ Tarun Chugh ਜੀ ਦੇ ਆਫਿਸ ਅਸੀਂ ਵੇਖਿਆ। ਸਾਡੇ ਨਾਲ ਨੇ Tarun Chugh ਜੀ। Tarun Chugh ਜੀ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਮਨ ਕੀ ਬਾਤ ਅੱਜ ਕੀਤੀ ਹੈ। ਅੱਜ ਦੀ ਮਨ ਕੀ ਬਾਤ ਜ਼ਿਆਦਾਤਰ ਯੁਵਾਵਾਂ ਦੇ ਉੱਤੇ ਸੀਗੀਆਂ। ਇਨੋਵੇਸ਼ਨ ਜਿਹੜੀਆਂ ਹੈਗੀਆਂ ਨੇ ਦੇਸ਼ ਦੇ ਵਿੱਚ ਹੋਈਆਂ, ਉਹਦੀ ਵੀ ਚਰਚਾ ਹੋਈ ਹੈ। ਕੀ ਕਹੋਗੇ?
ਬਹੁਤ ਊਰਜਾਵਾਨ ਮਨ ਕੀ ਬਾਤ ਦਾ ਅੱਜ 116ਵਾਂ ਕਾਰਜਕ੍ਰਮ ਹੋਇਆ ਔਰ ਮੈਂ ਸਮਝਣਾ ਜਿੱਥੇ ਪ੍ਰਧਾਨ ਮੰਤਰੀ ਜੀ ਦਾ, ਕਿਸੇ ਦੇਸ਼ ਦੇ ਹੈੱਡ ਦਾ ਲਗਾਤਾਰ ਜਨਤਾ ਨਾਲ ਹਰ ਮਹੀਨੇ ਸੰਪਰਕ ਦਾ ਇੱਕ ਵਿਸ਼ੇਸ਼ ਤਰ੍ਹਾਂ ਦਾ ਅਨੋਖਾ ਕਾਰਜਕ੍ਰਮ ਹੈ, ਜਿਸ 'ਚ ਪ੍ਰਧਾਨ ਮੰਤਰੀ ਦਿਸ਼ਾ ਵੀ ਦਿੰਦੇ, ਦੇਸ਼ ਦੀ ਦਸ਼ਾ ਵੀ ਦੱਸਦੇ। ਅੱਜ ਦੇ ਕਾਰਜਕ੍ਰਮ 'ਚ ਉਹਨਾਂ ਨੇ ਜਿੱਥੇ ਖਿਡਾਰੀਆਂ ਬਾਰੇ, ਹਿਸਟਰੀ ਨੂੰ ਕਿਸ ਤਰ੍ਹਾਂ ਰੀਰਾਈਟ ਕਰਨਾ ਹੈ, ਕਿਸ ਤਰ੍ਹਾਂ ਸਾਡੇ ਲੋਕ ਬਾਹਰ ਗਏ ਔਰ ਉਹਨਾਂ ਨੇ ਉੱਥੇ ਨਾਂ ਰੋਸ਼ਨ ਕੀਤਾ ਔਰ ਉਹਨਾਂ ਨੇ ਬੜੀ ਅੱਛੀ ਅੱਛੀ ਛੋਟੀ ਛੋਟੀ ਚੀਜ਼ਾਂ ਦਾ ਜ਼ਿਕਰ ਕੀਤਾ। ਸਫਾਈ ਤੇ ਬਹੁਤ ਜ਼ੋਰ ਦਿੱਤਾ, ਕਿਸ ਤਰ੍ਹਾਂ ਲੋਕ ਸੁਓ ਮੋਟੋ ਆਪਣੇ ਸ਼ਹਿਰ ਨੂੰ ਸਾਫ਼ ਕਰ ਰਹੇ ਨੇ। ਔਰ ਮੈਂ ਸਮਝਣਾ ਅੱਜ ਦੀ ਮਨ ਕੀ ਬਾਤ ਦਾ ਕਾਰਜਕ੍ਰਮ ਭਾਰਤੀ ਜਨਤਾ ਪਾਰਟੀ ਦੇ ਸਾਰੇ ਹੀ ਕਾਰਜਕਰਤਾਵਾਂ ਨੂੰ ਇੱਕ ਦਿਸ਼ਾ ਦੇ ਰਿਹਾ ਕਿ ਸੇਵਾ ਦੇ ਕੰਮ 'ਚ ਨਿਕਲਣਾ ਪਏਗਾ। ਜਿਸ ਤਰ੍ਹਾਂ ਉਹਨਾਂ ਨੇ ਬਜ਼ੁਰਗਾਂ ਦੇ ਉਹਦਾ ਉਦਾਹਰਨ ਦਿੱਤਾ, ਬੜਾ ਜ਼ਬਰਦਸਤ ਉਦਾਹਰਨ ਸੀ। ਔਰ ਮੈਂ ਸਮਝਣਾ ਸਾਨੂੰ ਸਭ ਨੂੰ ਮਿਲ ਕੇ ਪ੍ਰਧਾਨ ਮੰਤਰੀ ਜੀ ਦੀ ਮਨ ਕੀ ਬਾਤ ਚੋਂ ਨਿਕਲੀ ਹੋਈਆਂ ਚੀਜ਼ਾਂ ਨੂੰ ਅੱਗੇ ਲੈ ਕੇ ਚੱਲਣਾ ਚਾਹੀਦਾ ਔਰ ਮਨ ਕੀ ਬਾਤ ਜਿਹੜੀ ਕਿ ਜਨ ਜਨ ਦੀ ਬਾਤ ਹੈ, ਜਿਹੜੀ ਭਾਰਤ ਕੀ ਬਾਤ ਹੈ, ਉਹ ਸਾਰੇ ਮਿਲ ਕੇ ਦੇਖਣਾ ਵੀ ਚਾਹੀਦਾ ਔਰ ਉਹ ਤੋਂ ਪ੍ਰੇਰਨਾ ਵੀ ਲੈਣੀ ਚਾਹੀਦੀ।
ਲਾਈਫ ਸੇਵਿੰਗ ਜਿਹੜੀ ਉਹਨਾਂ ਨੇ ਇੱਕ ਯੁਵਾ ਦਾ ਜ਼ਿਕਰ ਕੀਤਾ ਹੈ, ਉਹਦੇ ਵਿੱਚ ਉਹ ਲਾਈਫ ਸੇਵਿੰਗ ਸਰਟੀਫਿਕੇਟ ਤਿਆਰ ਕਰ ਰਹੇ ਨੇ, ਉਹ ਵੀ ਬਹੁਤ ਦੇਖਣ ਵਾਲਾ ਸੀਗਾ।
ਐਸਾ ਕਿ ਪ੍ਰਧਾਨ ਮੰਤਰੀ ਹਮੇਸ਼ਾ ਹੀ ਦਿਸ਼ਾ ਦਿੰਦੇ ਨੇ। ਸਰਕਾਰ ਦਾ ਨਿਯਮ ਹੈ ਕਿ ਹਰ ਸਾਲ ਬਾਅਦ ਬਜ਼ੁਰਗ ਨੂੰ ਦੱਸਣਾ ਪੈਂਦਾ ਹੈ ਕਿ ਮੇਰੀ ਪੈਨਸ਼ਨ ਜਾਰੀ ਰੱਖੀ ਜਾਏ। ਔਰ ਪ੍ਰਧਾਨ ਮੰਤਰੀ ਨੇ ਬੜਾ ਅੱਛਾ ਇਨੋਵੇਟਿਵ ਇੱਕ ਮੈਥਡ ਦੱਸਿਆ ਕਿ ਅਸੀਂ ਬਜ਼ੁਰਗ ਦੀ ਲਾਈਵ ਹਾਜ਼ਰੀ ਲਵਾ ਸਕਦੇ ਹਾਂ, ਲਾਈਵ ਸਰਟੀਫਿਕੇਟ ਬਣ ਸਕਦਾ, ਜਿਹਦੇ ਨਾਲ ਉਹਨਾਂ ਨੂੰ ਕਚਹਿਰੀ ਦੇ ਚੱਕਰ, ਦਫ਼ਤਰਾਂ ਦੇ ਚੱਕਰ ਨਹੀਂ ਮਾਰਨੇ ਪੈਣਗੇ। ਬਹੁਤ ਅੱਛੀ ਸ਼ੁਰੂਆਤ ਹੈ। ਉਹਨਾਂ ਨੇ 70 ਸਾਲ ਦੇ ਬਜ਼ੁਰਗਾਂ ਨੂੰ 5 ਲੱਖ ਦੀ ਮੈਡੀਕਲ ਇੰਸ਼ੋਰੈਂਸ ਦਾ ਜਿਹੜੀ ਸ਼ੁਰੂਆਤ ਕੀਤੀ ਅੱਜ, ਔਰ ਅਸੀਂ ਕੈਂਪ ਵੀ ਲਗਾਇਆ ਔਰ ਇੱਕ ਕੈਂਪ ਦਾ ਉਦਘਾਟਨ ਵੀ ਕੀਤਾ ਔਰ ਇੱਥੇ ਸਾਰੇ ਹੀ ਜਿਹੜੇ 70 ਸਾਲ ਦੇ ਬਜ਼ੁਰਗ ਹੈ, ਉਹਨਾਂ ਨੂੰ ਪੈਨਸ਼ਨ ਲੱਗੀ।
ਔਰਤਾਂ ਦਾ ਇੱਕ ਗਰੁੱਪ ਬਣਿਆ ਹੋਇਆ ਹੈ ਜਿਹਦੇ 'ਚ ਉਹਨਾਂ ਨੇ ਪੇੜ ਲਗਾਉਣੇ ਸ਼ੁਰੂ ਕੀਤੇ ਨੇ, ਉਹ ਵੀ ਬੜੀ ਅੱਛੀ, ਕੀ ਕਹਿੰਦੇ, ਇਨੋਵੇਸ਼ਨ ਪ੍ਰੋਡਕਟ ਦੱਸਿਆ ਉਹਨਾਂ ਨੇ।
ਹਰ ਵਿਅਕਤੀ ਨੂੰ ਉਹਨਾਂ ਨੇ ਕਿਹਾ ਕਿ एक पेड़ माँ के नाम। ਹਰ ਆਦਮੀ ਦੇ ਮਨ 'ਚ ਆਪਣੀ ਮਾਂ ਦੇ ਪ੍ਰਤੀ ਇੱਕ ਆਦਰ, ਸ਼ਰਧਾ ਹੈ ਔਰ ਅਸੀਂ ਧਰਤੀ ਮਾਂ ਤੋਂ ਪੇੜ ਲਗਾ ਕੇ ਉਸ ਮਾਂ ਨੂੰ ਆਪਣੀ ਮਾਂ ਨਾਲ ਜੋੜਨੇ ਆ। ਇੱਕ ਅੱਛੀ ਕਲਪਨਾ ਪ੍ਰਧਾਨ ਮੰਤਰੀ ਨੇ ਦਿੱਤੀ। ਇਹ ਕਲਪਨਾ ਅੱਜ ਕਰੋੜਾਂ 'ਚ ਪਹੁੰਚੀ ਹੈ, ਜਨ ਜਨ ਦੀ ਆਵਾਜ਼ ਬਣੀ ਹੈ ਔਰ ਅੱਜ ਪੂਰਾ ਵਿਸ਼ਵ ਇਹਨੂੰ ਮੰਨ ਰਿਹਾ ਕਿ ਪਰਿਆਵਰਨ ਦੇ ਖਿਲਾਫ, ਪਰਿਆਵਰਨ ਨੂੰ ਬਚਾਉਣ ਵਾਸਤੇ ਪ੍ਰਧਾਨ ਮੰਤਰੀ ਜੀ ਕਿਸ ਤਰ੍ਹਾਂ ਕੰਮ ਕਰ ਰਹੇ ਔਰ ਜਿਹੜੇ ਲੋਕ ਪਰਿਆਵਰਨ ਨੂੰ ਖਰਾਬ ਕਰ ਰਹੇ, ਉਹਨਾਂ ਨੂੰ ਵੀ ਸੰਦੇਸ਼ ਉਹਨਾਂ ਨੇ ਦਿੱਤਾ ਕਿ ਅਸੀਂ ਪਰਿਆਵਰਨ ਨੂੰ ਨਾ ਖਰਾਬ ਕਰੀਏ, ਪਰਿਆਵਰਨ ਨੂੰ ਬਚਾਉਣਾ ਹੀ ਮਾਨਵਤਾ ਦਾ ਸਭ ਨਾਲੋਂ ਵੱਡਾ ਕਰਮ।
ਸੋ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਅੱਜ ਮਨ ਕੀ ਬਾਤ ਕਾਰਜਕ੍ਰਮ ਦੇ ਵਿੱਚ ਦੇਸ਼ ਦੇ ਵਿੱਚ ਹੋ ਰਹੀਆਂ ਵੱਖਰੀਆਂ ਵੱਖਰੀਆਂ ਤਕਨੀਕਾਂ ਬਾਰੇ ਦੱਸਿਆ, ਯੁਵਾ ਨੂੰ ਜ਼ਿਆਦਾ ਤਰਜੀਹ ਦਿੱਤੀ ਹੈ ਔਰ Tarun Chugh ਜੀ ਦੇ ਆਫਿਸ ਦੇ ਵਿੱਚ ਇਸ ਮਨ ਕੀ ਬਾਤ ਪ੍ਰੋਗਰਾਮ ਨੂੰ ਦੇਖਿਆ ਗਿਆ ਹੈ ਔਰ ਉਸ ਨੂੰ ਕੋਲੋਂ ਦੀ ਜਾਣਿਆ ਗਿਆ ਹੈ। ਕੈਮਰਾ ਪਰਸਨ ਨਿਤੇਸ਼ ਦੇ ਨਾਲ ਜੋਤੀ ਬਹਿਲ, dainiksavera TV, Amritsar.